ਆਓ ਆਪ ਤੁਹਾਨੂੰ ਮਾਵਾਂ ਧੀਆਂ ਦੇ ਕੱਚੇ ਘਰ ਦੇ ਹਾਲਾਤਾਂ ਬਾਰੇ ਦੱਸਦੇ ਹਾਂ।
ਵੀਰੇ, ਮੇਰਾ ਬਾਪ ਤਾਂ ਗੁਜ਼ਰ ਗਿਆ।
ਹੂੰ।
ਹੋਰ ਐ ਕਿਉਂ ਰਹਿੰਦੇ ਆ ਦੋਏ ਭੈਣ।
ਆ ਮੁੰ
ਬੀਬੀ, ਕਿੰਨੇ ਜਾਣੇ ਰਹਿੰਦੇ ਹੋ ਤੁਸੀਂ ਇੱਥੇ?
ਅਸੀਂ ਤਾਂ ਦੋਏ ਰਹਿੰਦੇ ਆ, ਕੁੜੀਆਂ ਸਹੁਰੀ ਨੇ ਆ ਜਾਂਦੀਆਂ ਨੇ ਉਹ।
ਕੁੜੀਆਂ ਵਿਆਹਤੀਆਂ ਵੀਰੇ, ਕੁੜੀਆਂ ਵਿਆਹਤੀਆਂ।
ਕੁੜੀਆਂ ਹੜਕੀਆਂ।
ਪੰਜ ਕੁੜੀਆਂ ਸੀ ਤੁਹਾਡੀਆਂ?
ਪੰਜ ਕੁੜੀਆਂ ਤੀਆਂ। ਹਾਂ ਹਾਂ, ਵਿਆਹਤੀਆਂ ਸਾਰੀਆਂ ਤੀ।
ਸਾਰੀਆਂ ਵਿਆਹ ਦੀਆਂ? ਕੱਲੀ ਇਹ ਕੋਲੇ ਰਹਿੰਦੀ ਆ?
ਮੈਂ ਉਰੀ ਰਹਿੰਦੀ ਆ।
ਇਹ ਮੇਰੇ ਕੋਲ ਹੀ ਰਹਿੰਦੀ ਆ, ਵਿਆਹੀ ਹੋਈ ਤੀ, ਮਗਲੀ ਨਾਲ ਵਿਆਹੀ ਹੋਈ ਤੀ।
ਵਿਆਹੀ ਵੀ ਤੀ ਵੀਰੇ ਮੈਂ ਤਾਂ, ਸਹੁਰੇ ਨੇ ਮੈਂ ਰੱਖੀ ਨਹੀਂ ਹੈਗੀ।
ਅੱਛਾ।
ਹਾਂ।
ਹਾਂਜੀ।
ਬੇਬੇ, ਰਸੋਈ ਕਿੱਥੇ ਆ ਤੇਰੀ? ਇਹ ਤਾਂ ਬੇਬੇ ਤੇਰੀ ਰਸੋਈ ਤਾਂ ਢਈ ਪਈ ਆ ਆਹ।
ਆ ਦੇਖਾ, ਢਹੀ ਪਈ ਆ ਸਾਰੀ।
ਹੂੰ।
ਢਾਹ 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 ਗਿਆ, ਪੌੜੀ ਤਾਂ ਕੀਤੀ, ਢਾਹ ਗਿਆ।
ਇਹ ਤਾਂ ਹਾਲਤ ਹੀ ਬਹੁਤ ਮਾੜੀ ਆ।
ਹੋਰ ਉੱਤੇ ਚੜਿਆ ਨੀ ਜਾਂਦਾ ਛੱਤ ਤੋਂ ਕੱਪ ਕੱਪੜੇ ਪਾਉਣ ਨੂੰ। ਕੱਪੜੇ ਉੱਤੋਂ ਭਿੱਜਦੇ ਨੇ, ਚੂ ਚੂ ਸਾਰੇ ਕੱਪੜੇ ਕੱਚੇ ਹੋ ਜਾਂਦੇ ਨੇ।
ਅੱਛਾ।
ਮੈਂ ਤਾਂ ਸਾਰਾ ਚੂੜਦਾ, ਬੈਠ ਕੇ ਦੇਖ ਲਓ, ਬੈਠ ਕੇ ਚੂੜ ਗਿਆ, ਬੈਠ ਕੇ ਟਾਈਮ ਲਿਖਾਉਂਦੇ ਆ। ਹਾਂਜੀ।
ਚਿਉਂਦੀ ਆ ਇਹ?
ਹਾਂਜੀ, ਚੂੜਦੀ ਆ।
ਉਹ ਤਾਂ ਡਿੱਗਣ ਵਾਲਾ ਵੀ ਉੱਥੋਂ ਤਾਂ ਕਿੰਨੀ ਮਾੜੀ ਹਾਲਤ ਆ।
ਹਾਂ ਹਾਂ, ਡਿੱਗਣ ਵਾਲਾ ਜੀ ਆ ਸਾਰਾ ਰਖਾ ਇੱਥੋਂ ਹੋਰ ਕੋਹੜੀ ਕੋਲੋਂ। ਹੋਰ ਆ ਕੰਧ, ਉਹ ਕੰਧ ਆ ਉਹ।
ਤੁਹਾਡੇ ਭਾਂਡੇ ਵੀ ਐਂ ਪਏ, ਬਸ ਆਹੀ ਆ ਤੁਹਾਡੇ ਕੋਲੇ ਰਹਿਣ ਵਾਸਤੇ?
ਹਾਂ ਜੀ, ਹਾਂ, ਆਹੀ ਆ।
ਤੇ ਆਮਦਨੀ ਕੋਈ ਬੇਬੇ?
ਹਾਂ,
ਕੋਈ ਆਮਦਨੀ ਹੈ ਨਹੀਂ?
ਆਹੀ ਟਾਈਮ ਲਿਖਾਈ ਜਾਂਦੇ ਆ ਬਸ, ਲਿਖੀ ਜਾਂਦਾ ਹੁਣ ਟਾਈਮ।
ਅੱਛਾ।
ਹੂੰ।
ਕੋਈ ਦੇ ਜਾਂਦਾ ਰੋਟੀ ਪਾਣੀ?